ਆ ਗਿਆ ਰੱਸੀ ਪਾਈ ਨਾਲ ਇਹਦੀ।
ਲੋ ਜੀ, ਰੱਸੀ ਦੀ ਲੋੜ ਸੀ ਤੇ ਮੰਜਾ ਉਧੇੜ ਲਿਆ, ਮੰਜਾ ਟੁੱਟ ਗਿਆ ਸੀਗਾ। ਸੋ ਜੱਟ ਵਾਕਈ ਜੁਗਾੜੀ ਹੁੰਦੇ, ਕਿਸਾਨਾਂ ਤੋਂ ਕੀ ਕੁਝ, ਸਾਰੇ ਕੰਮ ਹੋ ਜਾਣੇ ਆ।
ਮੈਂ ਨਾ ਉਹਨੇ ਦਾ ਦੇੜ ਦੇ ਉਹਦੇ ਨਿਗਾਹ ਖੁੱਲੀ।
ਉਹ ਪ੍ਰਧਾਨ ਜੀ ਆਪ ਖੁਦ ਲੱਗੇ ਹੋਏ ਨਾਲ ਕੰਮ ਕਰਨ ਲਈ।
ਪੈ ਗਿਆ ਤਰਪਾਲ ਹੈ। ਵੇਖੀ ਵੇ।
ਹਾਂਜੀ, ਤਰਪਾਲ ਤਾਂ ਪੈ ਗਈ।
ਰੋਟੀ ਖਾਣ ਗਿਆ ਲਿਆ, ਮਗਰੋਂ ਤਰਪਾਲ ਪਾ ਕੇ ਭੈਣ ਤੇ ਪੈਸਾਂ ਵੀ ਮਾਰੀਆਂ ਮਾਵਾਂ ਤੋਂ।
ਇਹ ਹੁਣ ਮੰਜੇ ਥੋੜੇ ਨਾ ਹਲਕੇ ਹੁੰਦੇ ਸੀ, ਤਾਂ ਕਰਕੇ ਇਹ ਛੇਤੀ ਟੁੱਟ ਜਾਂਦੇ ਆ। ਪ੍ਰੋਬਲਮ ਇਹ ਹੈ।
ਤੇ ਟਾਈਮ ਪਾਸ ਕਰਦੇ ਨਾਲੇ ਇੱਥੋਂ ਵਾਲਿਆਂ ਵਾਸਤੇ ਆ, ਆਪਣੇ ਵਾਸਤੇ ਨਹੀਂ।
ਹੂੰ, ਸਹੀ ਗੱਲ।
ਲਿਆ ਬੇਟੇ ਲਿਆ। ਐ ਕਰੀ, ਇੱਥੋਂ ਇਹਦੇ ਨਾਲ ਮੰਨ ਰੱਸੇ ਨਾਲ। ਹਾਂ ਹਾਂ, ਉਰੇ ਆ, ਇਹ ਰੁਕ ਜਾ।
ਇਹਦੇ ਰੱਸੇ ਨਾਲ ਰੱਸਾ ਬੰਨ੍ਹ ਦਿਓ।
ਸਾਡਾ ਗਰੀਬਾਂ ਦਾ ਕੋਠਾ ਚੋਂ ਗਿਆ, ਅਸੀਂ ਮਿੱਟੀ ਲਾ ਰਹੇ ਹਾਂ।
ਬਿਲਕੁਲ ਬਿਲਕੁਲ।
ਇਕੱਠਾ ਜਾਣਾ ਕਰੀ, ਇਕੱਠੇ ਦਾ ਪਾਣੀ ਰੁਕਦਾ ਇਹ। ਹਾਂ, ਥਾਂ ਥਾਂ ਕਰ ਰਿਹਾ ਉਹ ਆਏ, ਇਕੱਠਾ ਨਾ ਕਰ, ਇਕੱਠਾ ਤਾਂ ਫਿਰ ਉਹੀ ਹੋ ਗਿਆ ਨਾ ਕੰਮ। ਜੋ ਇਕੱਠਾ ਖੜਦਾ ਪਾਣੀ ਉਦੋਂ ਹੀ ਖਾ ਆਏ ਨੂੰ ਜਿਹੜੇ ਬੰਦੇ ਨੂੰ ਲਿਆਉਂਦਾ ਤਾਂ ਹੋਵੇ ਚੜਦਾ ਹੀ ਉੱਪਰ। ਹੁਣ ਗੁਰਦੁਆਰੇ ਤੋਂ ਗਾਲਾਂ ਕੱਢ ਆ ਨੀਕਰ ਪਾੜ ਗਿਆ ਤੇਰੀ।